ਖੋਜ ਕੇ ਕੁਝ ਬੁੱਝਣਾ। ਗੁਰਬਾਣੀ ਬੁਝਾਰਤ ਹੈ, ਬੁੱਝਣ ਵਾਲੀ ਗੱਲ ਹੈ, ਪੜ੍ਹਨ ਵਾਲੀ ਨਹੀਂ ਹੈ ਇਹ। ਖੋਜ ਵਾਲੀ ਚੀਜ਼ ਪੜ੍ਹਨ ਵਾਲੀ ਨਹੀਂ ਹੁੰਦੀ।
ਖੱਖਾ ਖੋਜ ਪਰੈ ਜੋ ਕੋਈ, ਜੋ ਖੋਜੇ ਸੋ ਬਹੁਰ ਨ ਹੋਈ। ਖੋਜ ਬੂਝ ਜੋ ਕਰੇ ਵਿਚਾਰਾ, ਤੋ ਭਵਜਲ ਤਰਤ ਨ ਲਾਵੈ ਬਾਰਾ।
ਦੁਬਾਰਾ
ਖੱਖਾ ਖੋਜ ਪਰੈ ਜੋ ਕੋਈ।
ਦੁਬਾਰਾ ਸ਼ੁਰੂ ਕਰ ਲਈ ਗੱਲ ਏ ਬੀ ਸੀ ਤੋਂ। ਪਹਿਲਾਂ ਮੁਕਾਤੀ ਨਾ ਗੱਲ ਸਿਰੇ ਲਾ ਕੇ, ਦੁਬਾਰਾ ਫਿਰ ਸ਼ੁਰੂ ਕੀਤੀ। ਜੇ ਕੋਈ ਜਿਹੜਾ ਕੁਝ ਖੋਜਿਆ ਕਬੀਰ ਨੇ, ਹਮਰੇ ਖੋਜ ਪਰੋ ਮਤ ਕੋਈ ਕਿਹਾ ਨਾ ਪਹਿਲਾਂ, ਜਿਹੜਾ ਕਹਿੰਦੇ ਮੈਂ ਰਾਹ ਖੋਜਿਆ, ਜੇ ਕੋਈ ਇਸ ਰਸਤੇ ਪੈ ਜਾਵੇ, ਜਿਹੜਾ ਮੈਂ ਰਸਤਾ ਖੋਜ ਲਿਆ, ਕਬੀਰ ਨੇ ਖੋਜ ਕੇ ਰਸਤਾ ਦੱਸਿਆ ਨਾ ਕਬੀਰ ਦੀ ਸੰਸਾਰ ਕੋ, ਇਹ ਗੁਰਮਤਿ ਦਾ ਮਾਰਗ ਜਿਹੜਾ ਕਬੀਰ ਨੇ ਲੱਭ ਲਿਆ, ਮੈਂ ਕਹਿ ਲਓ ਖੋਲ ਖੋਜ ਲਿਆ, ਲੱਭ ਲਿਆ। ਜੇ ਕੋਈ ਇਸ ਰਸਤੇ ਪੈ ਜਾਵੇ, ਖੱਖਾ ਖੋਜ ਪਰੇ ਜੇ ਕੋਈ, ਜੇ ਕੋਈ ਇਸ ਖੋਜ ਦੇ ਰਸਤੇ ਪੈ ਜਾਵੇ,
ਕੋਈ, ਜੋ ਖੋਜੇ ਸੋ ਬਹੁਰ ਨ ਹੋਈ।
ਜਿਹੜਾ ਇਸ ਰਸਤੇ ਪਿਆ ਹੋਇਆ ਖੋਜ ਲਵੇ ਨਾ ਆਪਣੇ ਆਪ ਨੂੰ, ਰਸਤੇ ਪੈਣਾ ਹੋਰ ਗੱਲ ਹੈ, ਪਹੁੰਚ ਜਾਣਾ ਹੋਰ ਗੱਲ ਹੈ। ਰਾਹ ਦੇ ਵਿੱਚ ਨਾ ਨਾ ਕਿਤੇ ਬਹਿ ਜਾਵੇ, ਚੱਲ ਤੇ ਹਰ ਮਿਲਣ ਕੋ ਵਿੱਚੇ ਅਟਕੇ ਚੀਤ। ਜਿਹੜਾ ਧੁਰ ਪਹੁੰਚ ਜਾਵੇ, ਖੋਜ ਲਵੇ, ਉਹਦਾ ਦੁਬਾਰਾ ਜਨਮ ਨਹੀਂ ਹੁੰਦਾ, ਫਿਰ ਦੁਬਾਰਾ ਜਨਮ ਨਹੀਂ ਹੁੰਦਾ। ਸੋ ਬਾਹਰ ਨਾ
ਹੋਈ। ਹੋਈ।
ਦੁਬਾਰਾ ਜਨਮ ਨਹੀਂ ਉਹਦਾ ਹੋ ਸਕਦਾ। ਇਹ ਗੱਲ ਕਹਿ ਕੇ ਗਾਂਹ ਤੁਰਿਆ। ਹੁਣ ਗੁਰਬਾਣੀ ਦਾ ਜਿਹੜਾ ਰਸਤਾ ਹੈ, ਜੇ ਕੋਈ ਇਸ ਰਸਤੇ ਨੂੰ ਸਮਝ ਲਵੇ, ਸਮਝ ਕੇ ਖੋਜਣ ਦਾ ਮਤਲਬ ਸਮਝਣਾ, ਸਮਝ ਕੇ ਉੱਥੇ ਤੱਕ ਪਹੁੰਚ ਜਾਵੇ ਜਿੱਥੇ ਤੱਕ ਗੱਲ ਕੀਤੀ ਹੋਈ ਹੈ, ਉਹਦਾ ਦੁਬਾਰਾ ਜਨਮ ਨਹੀਂ ਹੋ ਸਕਦਾ। ਸਾਰੇ ਧਰਮਾਂ ਦਾ ਟੀਚਾ ਦੁਬਾਰਾ ਜਨਮ ਨਾ ਹੋਣ ਦਾ ਹੀ ਹੈ। ਚੁਰਾਸੀ ਕੱਟੀ ਜਾਣ ਦਾ ਹੀ ਟੀਚਾ ਹੈ। ਉਹਦੀ ਚੁਰਾਸੀ ਕੱਟੀ ਜਾਂਦੀ ਹੈ, ਕੱਟੀ ਜਾਊਗੀ, ਇਹ ਗਰੰਟੀ ਕੀਤੀ ਹੈ। ਗੱਲ ਤਾਂ ਸਿੱਖੀ ਦੀ ਇਹ ਹੈ, ਸਿੱਖ ਦਾ ਟੀਚਾ ਇਹ ਹੈ, ਟਾਰਗੇਟ ਇਹ ਹੈ, ਦੁਬਾਰਾ ਜਨਮ ਨਾ ਹੋਵੇ।
ਕੀ ਕਿਸੇ ਦਾ ਟੀਚਾ ਹੈ ਸਿੱਖ ਦਾ? ਜੇ ਟੀਚਾ ਇਹ ਹੈ ਨਹੀਂ, ਉਹ ਸਿੱਖ ਹੈ ਨਹੀਂ। ਭੁਲੇਖੇ 'ਚ ਨਾ ਰਹੇ ਕੋਈ। ਘੱਟ ਤੋਂ ਘੱਟ ਵੱਧੋ ਵੱਧ ਇਹੀ ਟੀਚਾ ਸਿੱਖ ਦਾ, ਘੱਟ ਤੋਂ ਘੱਟ ਵੀ ਇਹੀ ਹੈ, ਵੱਧ ਤੋਂ ਵੱਧ ਵੀ ਇਹੀ ਹੈ, ਬਸ ਇਹੀ ਟੀਚਾ ਇੱਕ।
ਇੱਕੋ ਹੀ ਇੱਕ।
ਨਾ ਇਹ ਘੱਟ ਹੈ, ਨਾ ਇਹ ਤੋਂ ਵੱਧ ਹੋ ਸਕਦਾ। ਇਹ ਤੋਂ ਘੱਟ ਕੋਈ ਫਾਇਦਾ ਨਹੀਂ। ਫਿਰ ਪਤਾ ਨਹੀਂ ਅਗਲੇ ਜਨਮ ਵਿੱਚ ਕੀ ਹੋਣਾ, ਸੰਗਤ ਮਿਲਣੀ ਹੈ ਨਹੀਂ ਮਿਲਣੀ, ਕਿਹੜੇ ਰਾਹ ਪੈ ਜਾਣਾ ਹੈ। ਜਿਹੜਾ ਖੋਜ ਰਸਤਾ ਫੜਿਆ ਹੋਇਆ ਹੁਣ ਸਿਰੇ ਪਹੁੰਚਿਆ, ਅਗਲੀ ਵਾਰ ਦਾ ਕੀ ਪਤਾ।
ਵੀ ਦੁਬਾਰਾ ਮਨੁੱਖਾ ਜਨਮ ਤਾਂ ਨਹੀਂ ਮਿਲਦਾ ਹੈਗਾ।
ਕੋਈ ਵੀ ਨਹੀਂ ਮਿਲਦਾ ਜਨਮ। ਮਨੁੱਖ ਦਾ ਮਤਲਬ ਹੀ ਨਹੀਂ, ਜਨਮ ਹੀ ਨਹੀਂ ਹੁੰਦਾ ਦੁਬਾਰਾ। ਮਨੁੱਖਾ ਜਨਮ ਹੋਊ ਫਿਰ ਤਾਂ ਉਹੀ ਚਰਾ, ਫਿਰ ਤਾਂ ਫਿਰ ਆ ਗਏ ਚੁਰਾਸੀ ਚੁਰਾਸੀ। ਮਨੁੱਖਾ ਜਨਮ ਚੁਰਾਸੀ ਦੇ ਬਾਹਰ ਨਹੀਂ ਹੈ। ਚੁਰਾਸੀ ਦੀ ਆਖਰੀ ਪੌੜੀ ਤਾਂ ਹੈ, ਪਰ ਬਾਹਰ ਤਾਂ ਹੈ ਨਹੀਂ ਚੁਰਾਸੀ ਤੇ। ਮਨੁੱਖ ਨਹੀਂ ਨਰਕ ਜਾਂਦੇ। ਮਨੁੱਖਾ ਜਨਮ ਦੇ ਵਿੱਚੋਂ ਨਰਕੇ ਜਾ ਨਹੀਂ ਸਕਦਾ, ਨਰਕੇ ਸਿੱਧਾ ਜਾ ਸਕਦਾ। ਹਾਂਜੀ,
ਖੋਜ ਬੂਝ ਜੋ ਕਰੇ ਵਿਚਾਰਾ, ਤੋ ਭਵਜਲ ਤਰਤ ਨ ਲਾਵੇ ਬਾਰਾ।
ਖੋਜ ਕੇ ਕੁਝ ਬੁੱਝਣ, ਗੁਰਬਾਣੀ ਬੁਝਾਰਤ ਹੈ, ਬੁੱਝਣ ਵਾਲੀ ਗੱਲ ਹੈ, ਪੜ੍ਹਨ ਵਾਲੀ ਨਹੀਂ ਹੈ। ਖੋਜ ਵਾਲੀ ਚੀਜ਼ ਪੜ੍ਹਨ ਵਾਲੀ ਨਹੀਂ ਹੁੰਦੀ। ਗੁਰਬਾਣੀ 'ਚ ਪੜ੍ਹਨ ਦਾ ਮਤਲਬ ਵੀ ਖੋਜਣਾ ਹੀ ਹੈ। ਜਿਹੜਾ ਪੜ੍ਹਨ ਦਾ ਮਤਲਬ ਹੈ, ਸੋ ਪੜ੍ਹਿਆ ਸੋ ਪੰਡਤ ਬੀਨੋ, ਜਿਤ ਰਾਮ ਨਾਮ ਗਲ ਹਾਰ। ਜਿਹਦੇ ਗੁਣਾਂ ਦਾ ਹਾਰ ਗਲ ਚ ਪਾ ਲਿਆ, ਸਗਲ ਗੁਣਾਂ ਗਲ ਹਾਰ ਹੈ ਨਾ ਜਿਹੜਾ ਰਾਮ ਨਾਮ ਦਾ ਹਾਰ ਹੈ, ਸਾਰੇ ਗੁਣਾਂ ਦਾ ਹਾਰ ਹੈ ਜਿਹਦੇ ਗਲ ਚ, ਔਗਣ ਕੋਈ ਵੀ ਨਹੀਂ, ਉਹ ਰਾਮ ਨਾਮ ਦਾ ਹਾਰ ਹੈ। ਜਿਤ ਨਾ ਰਾਮ ਨਾਮ ਗਲ
ਹਾਰ।
ਉਹ ਪੜਿਆ ਪੰਡਤ ਨੇ
ਉਹ ਉਹ ਪੰਡਤ ਵੀ। ਬਾਕੀ ਪੜ੍ਹਿਆ ਜਿਹੜਾ ਉਹ ਕੜਿਆ ਹੈ, ਜੇਤਾ ਪੜ੍ਹਿਆ ਤੇਤਾ ਕੜਿਆ।
ਕੜਿਆ।
ਬਾਰ ਬਾਰ ਉਬਾਲੀ ਗਏ, ਬਾਰ ਬਾਰ ਉਬਾਲੀ ਗਏ, ਸਾਰਾ ਦੁੱਧ ਜਲ ਜੂਗਾ, ਨਾਸ ਹੋ ਜੂਗਾ। ਜਦੋਂ ਗਰਮੇ ਕਰੀ ਗਏ, ਗਰਮੇ ਕਰੀ ਗਏ, ਸਾਰਾ ਫੂਕ ਜੂਗਾ।
ਖੋਜ ਬੂਝੋ ਕਰਤ ਵਿਚਾਰਾ,
ਖੋਜ ਬੂਝ, ਜੇ ਖੋਜ ਕੇ ਬੁੱਝ ਲਵੇ, ਖੋਜਣ ਔਰ ਬੁੱਝਣ ਨੂੰ ਚਿਰ ਲੱਗਦਾ ਹੈ, ਖੋਜਣ ਬੁੱਝਣ ਨੂੰ ਚਿਰ ਲੱਗੂਗਾ। ਜੋ ਕਰਤ ਵਿਚਾਰਾ
ਭਵਜਲ ਤਰਤ ਨ ਲਾਗੇ ਬਾਰਾ।
ਭਵ ਜਲ ਤਰਨ ਨੂੰ ਚਿਰ ਨਹੀਂ ਲੱਗਦਾ, ਉਹਨੂੰ ਨਹੀਂ ਸਮਾਂ ਲੱਗਦਾ। ਸਮਾਂ ਸਿਰਫ ਖੋਜਣ ਬੁੱਝਣ ਨੂੰ ਲੱਗਦਾ। ਭਵਜਲ ਤਰਤ ਨਾ ਲਾਗੈ
ਬਾਰਾ।
ਬਾਰਾਂ।
ਬਾਰਾ, ਫਿਰ ਨਹੀਂ ਲੱਗਦਾ। ਉਹ ਤਾਂ ਪੈਰ ਹੈ ਆ ਜਿਹੜਾ ਇੱਕ ਮਾਇਆ ਦੇ ਵਿੱਚ ਚੱਕ ਕੇ ਦੂਏ ਪਾਸੇ ਰੱਖ ਲੈਣਾ। ਫੈਸਲਾ ਕਰਨ ਨੂੰ ਚਿਰ ਲੱਗਣਾ, ਪੈਰ ਚੱਕਣ ਨੂੰ। ਇੱਕ ਪੈਰ ਮਾਇਆ ਚ ਹੈ, ਇੱਕ ਪੈਰ ਮਾਇਆ ਤੋਂ ਬਾਹਰ ਹੈ। ਹੁਣ ਵੀ ਨਰਪਤ ਇੱਕ ਸਿੰਘਾਸਣ ਸੋਇਆ ਸੁਪਨੇ ਭਿਆ ਭਿਖਾਰੀ। ਇੱਕ ਪੈਰ ਬੈਠਾ ਤਾਂ ਤਖਤ ਤੇ ਹੀ ਹੈ, ਅਸਲ ਸਰੀਰ ਤਖਤ ਤੇ ਬੈਠਾ, ਸੁਪਨੇ ਵਾਲਾ ਸਰੀਰ ਬਾਹਰ ਹੈ। ਆ ਸਰੀਰ ਸੁਪਨੇ ਵਾਲਾ ਹੈ, ਅਸਲੀ ਨਹੀਂ ਹੈ। ਪਰ ਇਹਨੂੰ ਸੁਪਨੇ ਵਾਲਾ ਮੰਨੇ ਕੌਣ? ਕੌਣ ਮੰਨੇ ਇਹਨੂੰ ਸੁਪਨੇ ਵਾਲਾ? ਔਰ ਸੁਪਨੇ ਦੇ ਵਿੱਚ ਵੀ ਇਹੀ ਸਰੀਰ ਹੁੰਦਾ ਸਾਡੇ ਕੋਲ, ਜਿਹੜਾ ਸੁਪਨਾ ਰੈਣਕਾ ਹੁੰਦਾ ਇਹੀ ਸਰੀਰ ਹੁੰਦਾ। ਅਸਲ ਦੇ ਵਿੱਚ ਸਾਡਾ ਇਹੋ ਜਿਹਾ ਸਰੀਰ ਹੈ ਨਹੀਂ, ਇਹ ਸਰੀਰ ਨਹੀਂ ਹੈ ਸਾਡਾ, ਕਿਉਂਕਿ ਇਹ ਸਰੀਰ ਨੂੰ ਅਸੀਂ ਆਪਣਾ ਸਰੀਰ ਸਮਝਦੇ, ਇਸ ਕਰਕੇ ਸੁਪਨੇ 'ਚ ਇਹੋ ਜਿਹੇ ਸਰੀਰ ਦਾ ਸੁਪਨਾ ਹੁੰਦਾ। ਇਹ ਨਹੀਂ ਹੈਗਾ ਸਰੀਰ, ਇਹੋ ਜਿਹਾ ਨਹੀਂ ਸਰੀਰ ਹੈ ਆਪਣਾ। ਸਰੀਰ ਤਾਂ ਬੁੱਧ ਔਰ ਗਿਆਨ ਹੈ। ਜੇ ਇਹੋ ਜਿਹਾ ਹੋਵੇ ਉਹਦੀ ਫੋਟੋ ਨਾ ਬਣ ਜਾਵੇ, ਰੂਪ ਰੰਗ ਰੇਖ ਨਾ ਬਣ ਜਾਵੇ, ਫਿਰ ਰੇਖਾ ਖਿੱਚੀ ਨਾ ਜਾਵੇ। ਇਹ ਵੀ ਗੱਲ ਕਰਨ ਵਾਲੀ ਸੀ, ਸ਼ਾਇਦ ਕਦੇ ਹੋਈ ਹੋਈ ਨਹੀਂ। ਇਹ ਸਰੀਰ ਨਹੀਂ ਇਹੋ ਜਿਹਾ ਜਿਹੜਾ ਸੁਪਨੇ 'ਚ ਦਿੰਦਾ ਸਾਨੂੰ। ਇਹ ਤਾਂ ਸਾਨੂੰ ਭਰਮ ਹੈ ਵੀ ਸਾਡਾ ਸਰੀਰ, ਉਹ ਭਰਮ ਹੈ ਸਾਡਾ ਸਰੀਰ ਬਣ ਕੇ ਖੜਾ ਹੋ ਜਾਂਦਾ ਸੁਪਨੇ 'ਚ। ਜਿਹੜਾ ਸਾਡਾ ਅਸਲੀ ਸਰੀਰ ਹੈ ਨਾ, ਉਹ ਰੂਪ ਨਾ ਰੰਗ ਨਾ ਰੇਖ ਕੁਛ, ਤ੍ਰੈ ਗੁਣ ਤੇ ਪ੍ਰਭ ਭਿੰਨੋ। ਪ੍ਰਭ ਦੇ ਵਿੱਚ ਸਮਾ ਜਾਣਾ ਸੀ ਤਾਂ ਪ੍ਰਭ ਤ੍ਰੈ ਗੁਣ ਤੇ ਭਿੰਨ, ਇਹਨੇ ਤਾਂ ਉਹ 'ਚ ਸਮਾ ਜਾਣਾ, ਉਹਦਾ ਹੀ ਸਰੀਰ ਰਹਿ ਜਾਣਾ, ਇਹ ਨਹੀਂ ਰਹਿਣਾ। ਪ੍ਰਭ ਵਾਲਾ ਸਰੀਰ ਹੈ ਅਸਲ 'ਚ ਸਾਡਾ, ਆਹ ਤਾਂ ਸੁਪਨੇ ਵਾਲਾ ਹੈ, ਇਹ ਨਹੀਂ ਸਰੀਰ ਹੈਗਾ। ਫਿਰ ਭੁਲੇਖਾ 'ਚ ਰਹੇ ਵੀ ਇਹ ਸਰੀਰ ਹੈ, ਸੁਪਨੇ 'ਚ ਇਹੋ ਜਿਹਾ ਹੀ ਦੀਂਦਾ, ਪਰ ਉਹ ਸਾਨੂੰ ਭਰਮ ਵਾਲਾ ਸਰੀਰ ਹੈ। ਉਹ ਵੀ ਉਹ ਨਹੀਂ ਹੁੰਦਾ ਸਰੀਰ, ਉਹ ਜਿਹਾ ਨਹੀਂ ਹੁੰਦਾ। ਇਹ ਜਿਹੜੀ ਜੋਤ ਸਰੀਰ 'ਚ ਹੈ, ਇਹਨੇ ਤਾਂ ਸਮਾ ਜਾਣਾ ਜਿੱਥੋਂ ਪੈਦਾ ਹੋਈ ਹੈ ਉੱਥੇ, ਇਹਨੇ ਤਾਂ ਉੱਥੇ ਸਮਾ ਜਾਣਾ ਜਿੱਥੋਂ ਪੈਦਾ ਹੋਈ ਹੈ। ਜਦ ਅੰਤਰਮੁਖੀ ਰਹਿਣਾ ਇਹਨੇ ਬਾਹਰ ਰਹਿਣਾ ਹੀ ਨਹੀਂ, ਜੋਤ ਨਹੀਂ ਰਹਿਣੀ ਬਾਹਰ, ਸਰੀਰ ਨਹੀਂ ਰਹਿਣਾ ਬਾਹਰ। ਖੈਰ ਅਗਲੀ ਗੱਲ ਹੈ,
ਖੋਜ ਬੂਝ ਜੋ ਕਰਤ ਵਿਚਾਰਾ, ਤੋ ਭਵਜਲ ਤਰਤ ਨ ਲਾਵੈ ਬਾਰਾ।
ਹਾਂ, ਭਵਜਲ ਕੀ ਤਰਨਾ, ਅੰਦਰ ਸਮਾ ਗਿਆ ਜਾ ਕੇ, ਭਵਜਲ ਤਰ ਗਿਆ। ਜਿਆਦੇ ਬਾਹਰੋਂ ਸਮਾ ਗਿਆ ਅੰਦਰ ਆਪਣੇ ਮੂਡ ਦੇ ਵਿੱਚ, ਭਵਜਲ ਕਿਹਨੇ ਤਰਨਾ ਸੀ?
ਭਵਜਲ ਇਹੋ ਸਰੀਰ ਹੈ।
ਭਵਜਲ ਦਾ ਸਰੀਰ ਹੈ, ਜਿਉਂਦੇ ਨੇ ਸਰੀਰ ਤਿਆਗਣਾ ਸੀ ਤਿਆਗਤਾ। ਭਵਜਲ ਤਰਨ ਦਾ ਤਾਂ ਐਵੇਂ ਇੱਕ ਗੱਲ ਕਹੀ ਹੋਈ ਹੈ, ਹੋਰ ਕਹਿਆ ਵੀ ਕੀ ਜਾਵੇ। ਜਲ ਦੇ ਉੱਤੇ ਤਾਂ ਤਰੀਦਾ ਹੀ ਹੁੰਦਾ ਜਾਂ ਜਲ 'ਚ ਡੁੱਬ ਜਾਈਦਾ ਹੁੰਦਾ। ਜਾਂ ਭਵ ਜਲ ਕਹਿਤਾ ਫਿਰ ਆ ਉਹ 'ਚ ਡੁੱਬਿਆ ਹੁੰਦਾ ਜਾਂ ਤਰਦਾ ਹੁੰਦਾ ਉਹਦੇ। ਹੋਰ ਕਹਿੰਦੇ ਵੀ ਕੀ। ਇਹ ਸਾਡੀ ਜਿਹੜੀ ਭਾਸ਼ਾ ਨਾ, ਇਹ ਵੀ ਹੁਣ ਪ੍ਰੋਬਲਮ ਹੈ ਨਾ, ਕੀ ਕਹੇ ਇੱਥੇ।